ਅਸੀਂ ਗ੍ਰੰਥੀ ਸਿੰਘ ਤੋਂ ਫਿਰ ਗਜਾ ਕਰਾਉਂਦੇ ਹਾਂ, ਪਾਠੀ ਸਿੰਘ ਗਜਾ ਕਰਕੇ ਲਿਆਉਂਦੇ ਨੇ ਤਾਂ ਪ੍ਰਸ਼ਾਦਾ ਛਕਦੇ ਨੇ। ਫਿਰ ਅਸੀਂ ਕਹਿੰਦੇ ਸਿੰਘਾਂ ਨਾਲ ਡਟ ਕੇ ਸਾਥ ਦਿਓਗੇ, ਉਹਨਾਂ ਨੂੰ ਭਾਈ ਜੀ ਤੋਂ ਬਿਨਾਂ ਬੋਲੋਗੇ ਨਹੀਂ ਤੇ ਉਹਨਾਂ ਦੀ ਘੱਟੋ ਘੱਟ ਤਨਖਾਹ 20,000 ਰੁਪਏ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਮੈਂ ਗੱਲ ਗ੍ਰੰਥੀ ਸਿੰਘਾਂ ਤੇ ਕਰਨੀ ਆ। ਅੱਗੇ ਵੀ ਮੈਂ ਦੋ ਤਿੰਨ ਵੀਡੀਓ ਪਾ ਚੁੱਕਿਆ, ਤਾਂ ਕੁਝ ਵੀਰਾਂ ਦੇ ਸੁਨੇਹੇ ਆਏ ਸੀ ਵੀ ਇਹ ਤੇ ਜ਼ਰੂਰ ਬੋਲੋ। ਦੇਖੋ, ਇੱਕ ਭਲਕੇ ਹੀ ਲਾਈਨ ਦੀ ਗੀਤ ਆ, ਕਹਿੰਦਾ ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ। ਅਸੀਂ ਜਿਹੜੇ ਡੇਰਿਆਂ 'ਚ ਸਾਧ ਬੈਠੇ ਨੇ, ਬਾਬੇ ਬੈਠੇ ਨੇ, ਉਹਨਾਂ ਨੂੰ ਤਾਂ ਆਡੀਆਂ ਗੱਡੀਆਂ, ਐਂਡੈਵਰਾਂ, ਫੋਰਚੂਨਰਾਂ, ਇਸ ਤੋਂ ਇਲਾਵਾ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਡੀਆਂ ਲੈ ਕੇ ਦਿੱਤੀਆਂ ਸੰਗਤ ਦੇ ਪੈਸੇ ਨੇ ਇਕੱਠੇ ਕਰਕੇ। ਪਰ ਜਿਹੜਾ ਸਾਡੇ ਗੁਰੂ ਘਰ ਦਾ ਗ੍ਰੰਥੀ ਸਿੰਘ ਹੈ, ਜਿਹੜਾ ਪਾਠੀ ਸਿੰਘ ਹੈ, ਜਿਹੜਾ ਰਾਗੀ ਸਿੰਘ ਹੈ, ਢਾਡੀ ਸਿੰਘ ਹੈ, ਉਹਨਾਂ ਨੂੰ ਅਸੀਂ ਤਨਖਾਹ ਕਿੰਨੀ ਦੇ ਰਹੇ ਹਾਂ? 8-8, 10-10 ਹਜ਼ਾਰ ਗੁਰੂ ਘਰਾਂ ਦੇ ਵਿੱਚ। ਸੋ ਇੱਕ ਬਹੁਤ ਮਹੱਤਵਪੂਰਨ ਮੁੱਦਾ, ਮੈਂ ਅੱਗੇ ਵੀ ਇਹਦੇ ਤੇ ਬੋਲਿਆ, ਹੁਣ ਵੀ ਮੈਂ ਬੋਲਣਾ ਹੈ। ਸੋ ਬਾਬਿਆਂ ਨੂੰ ਤਾਂ ਅਸੀਂ ਵੱਡੀਆਂ ਗੱਡੀਆਂ ਲੈ ਕੇ ਦਿੱਤੀਆਂ, ਤੇ ਜਿਹੜਾ ਗੁਰੂ ਘਰ ਦਾ ਗ੍ਰੰਥੀ, ਜਿਹਨੇ ਸਾਡੇ ਸਾਰੇ ਪਿੰਡ ਦਾ, ਸਾਡੇ ਅਗਵਾੜ ਦਾ, ਸਾਡੇ ਮਹੱਲੇ ਦਾ ਜਿਹੜਾ ਗ੍ਰੰਥੀ ਸਿੰਘ ਹੈ, ਜਿਹਨੇ ਸਾਡੇ ਬੱਚਿਆਂ ਨੂੰ ਗੁਰਬਾਣੀ ਸਿਖਾਉਣੀ ਹੈ, ਜਿਹਨੇ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ, ਹਨਾ, ਵਾਕ ਲੈਣੇ ਨੇ, ਉਹਨਾਂ ਨੂੰ ਤਨਖਾਹ ਅਸੀਂ 8 ਤੋਂ 10,000 ਰੁਪਇਆ ਦੇ। ਕੀ ਇਹ ਜਾਇਜ਼ ਹੈ? ਇਹ ਜਾਇਜ਼ ਗੱਲ ਹੈ? ਜਦੋਂ ਸਾਨੂੰ ਸਿਖਾਉਣ ਵਾਲਾ ਹੀ ਜਿਹੜਾ ਸਾਡਾ ਗ੍ਰੰਥੀ ਸਿੰਘ ਹੈ, ਭਾਈ ਸਾਹਿਬ ਜਿਹਨੂੰ ਕਹਿ ਸਕਦੇ ਹਾਂ, ਹਨਾ, ਭਾਈ ਜੀ ਕਹਿੰਦੇ ਹੁੰਨੇ ਆ, ਉਹਨੂੰ ਅਸੀਂ ਇਸ ਤਰੀਕੇ ਕਰਨਾ, ਤਾਂ ਫਿਰ ਸਾਡੀਆਂ ਪੀੜ੍ਹੀਆਂ ਕਿੱਥੋਂ ਇੰਨੀ ਨੌਲੇਜ ਲੈਣਗੀਆਂ? ਮੈਨੂੰ ਇਹ ਗੱਲ ਦਾ ਜਵਾਬ ਦਿਓ। ਹਰ ਇੱਕ ਕੰਮ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਆ ਗਿਆ। ਹਰ ਇੱਕ ਬੰਦਾ ਚਾਹੁੰਦਾ ਮੇਰੇ ਜਵਾਕ ਚੰਗੇ ਸਕੂਲਾਂ 'ਚ ਪੜ੍ਹਨ, ਮੇਰੇ ਕੋਲ ਵੱਧ ਤੋਂ ਵੱਧ ਆਮਦਨ ਹੋਵੇ। ਤੇ ਕੀ ਗ੍ਰੰਥੀ ਸਿੰਘ ਦਾ ਇੰਨਾ ਵੀ ਜਿਹੜਾ ਹੱਕ ਨਹੀਂ ਬਣਦਾ? ਉੱਤੋਂ ਅਸੀਂ ਤਨਖਾਹ ਦੇਣ ਲੱਗੇ, ਅਸੀਂ ਆ ਬੈਠੇ ਆ ਚੌੜ ਕਰੀ, ਉਹ ਆ ਕੇ ਸਾਨੂੰ ਆ ਕੇ ਕਹਿੰਦਾ, "ਸਰਦਾਰ ਜੀ, ਸਤਿ ਸ੍ਰੀ ਅਕਾਲ।" ਇਹ ਸਾਡੇ ਵਾਸਤੇ ਕਿੰਨੀ ਕਿੰਨੀ ਜਿਹੜੀ ਨਲਾਇਕੀ ਦੀ ਗੱਲ ਹੈ, ਮੈਨੂੰ ਇਹ ਦੱਸੋ। ਅਸੀਂ ਗ੍ਰੰਥੀ ਸਿੰਘ ਨੂੰ ਬੁਲਾਉਣਾ, ਭਾਈ ਜੀ ਨੂੰ ਬੁਲਾਉਣਾ ਕਿ ਭਾਈ ਜੀ ਨੇ ਆ ਕੇ ਸਾਨੂੰ ਬੁਲਾਉਣਾ? ਗੁਰੂ ਸਾਹਿਬ ਨੇ ਸਾਡੇ ਨਾਮ ਦੇ ਮਗਰ ਸਿੰਘ ਲਾਤਾ, ਫਿਰ ਜਾਤ ਪਾਤ ਤਾਂ ਖਤਮ ਹੋ ਗਈ। ਫਿਰ ਅਸੀਂ ਕਹਿੰਦੇ, ਨਹੀਂ ਯਾਰ, ਅਸੀਂ ਇਹਨੂੰ ਨਹੀਂ ਰੱਖਣਾ, ਅਸੀਂ ਫਲਾਨੇ ਨੂੰ ਰੱਖਣਾ, ਇਹ ਫਲਾਨੀ ਜਾਤ ਤੋਂ ਆ, ਇਹ ਚੀਜ਼ਾਂ ਨਹੀਂ। ਜਦੋਂ ਗੁਰੂ ਸਾਹਿਬ ਦੇ ਅਸੀਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ, ਤਾਂ ਫਿਰ ਸਾਡੇ ਲਈ ਸਾਰੇ ਬੰਦੇ ਇੱਕ ਬਰਾਬਰ। ਇਸ ਲਈ ਅਸੀਂ ਗੁਰਦੁਆਰਿਆਂ ਦੇ ਵਿੱਚ ਇਦਾਂ ਦੇ ਪ੍ਰਬੰਧ ਕਰੀਏ, ਭਾਈ ਜੀ ਨੂੰ ਘੱਟੋ ਘੱਟ 20,000 ਤਨਖਾਹ, ਜਿਹੜਾ ਪਾਠੀ ਸਿੰਘ ਹੈ, ਰਾਗੀ ਸਿੰਘ ਹੈ, ਢਾਡੀ ਸਿੰਘ ਹੈ, 20,000 ਤੋਂ ਘੱਟ ਬਾਈ ਜੀ ਕੁਝ ਨਹੀਂ ਬਣਦਾ। ਤੁਸੀਂ ਮੈਨੂੰ ਆਪਦੇ ਜਵਾਕਾਂ ਨੂੰ ਪੜ੍ਹਾਉਂਦੇ ਹੋ, ਤੁਸੀਂ ਕਹਿ ਦਿਓ ਵੀ ਸਾਡੇ ਜਵਾਕ ਨੂੰ 12,000 ਵਾਲੀ ਨੌਕਰੀ ਕਰ ਲੂਗਾ? ਆਪ ਤਾਂ ਅਸੀਂ ਵਿਦੇਸ਼ਾਂ 'ਚ ਭੇਜਦੇ ਹਾਂ ਵੀ ਨਹੀਂ, ਸਾਡੇ ਜਵਾਕ 12-15,000 ਨੌਕਰੀ ਨਹੀਂ ਕਰ ਸਕਦੇ। ਅਸੀਂ ਸਰਕਾਰਾਂ ਨੂੰ ਬੋਲਦੇ ਹਾਂ ਵੀ ਇਹ ਨੌਕਰੀਆਂ ਦਿੰਦੇ ਨੇ 10, 12, 15,000 ਦੀਆਂ, ਤਾਂ ਫਿਰ ਗ੍ਰੰਥੀ ਸਿੰਘ ਨੂੰ 10,000 ਕਿਉਂ? ਵੀ ਮੈਂ ਬਹੁਤ ਬਹੁਤ ਕਹਿਤਾ, ਕਈ ਪਿੰਡ ਅਜਿਹੇ ਵੀ ਨੇ ਜਿੱਥੇ 6000 ਵੀ। ਫਿਰ ਗ੍ਰੰਥੀ ਸਿੰਘ ਸਾਰੇ ਪਿੰਡ ਦੀ ਭਾਈ ਗਜਾ ਕਰਕੇ ਰੋਟੀ ਖਾਂਦਾ। ਉਹ ਫਿੱਟੇ ਹੋ, ਸਾਨੂੰ ਸ਼ਰਮ ਨਾਲ ਮਰ ਨਹੀਂ ਜਾਣਾ ਚਾਹੀਦਾ? ਸਾਨੂੰ ਸ਼ਰਮ ਨਾਲ ਮਰ ਨਹੀਂ ਜਾਣਾ ਚਾਹੀਦਾ ਯਾਰ? ਅਸੀਂ ਗ੍ਰੰਥੀ ਸਿੰਘ ਤੋਂ ਫਿਰ ਗਜਾ ਕਰਾਉਂਦੇ ਹਾਂ।
ਪਾਠੀ ਸਿੰਘ ਗਜਾ ਕਰਕੇ ਲਿਆਉਂਦੇ ਨੇ ਤਾਂ ਪ੍ਰਸ਼ਾਦਾ ਛਕਦੇ ਨੇ। ਫਿਰ ਅਸੀਂ ਕਹਿੰਦੇ ਤੈਨੂੰ ਰਹਿਣ ਨੂੰ ਜਗ੍ਹਾ ਦਿੱਤੀ ਹੈ, ਜਿਵੇਂ ਅਸੀਂ ਉਹ ਤੇ ਅਹਿਸਾਨ ਕਰਤਾ, ਇੱਕ ਕਮਰਾ ਦੇ ਦੇਣਾ, ਉਹਦੇ ਵਿੱਚ ਉਹਦੇ ਬੱਚੇ ਹਨਾ, ਉਹਦੇ ਘਰੋਂ ਆਪ ਉਹ ਕਿਸ ਤਰੀਕੇ ਗੁਜ਼ਾਰਾ ਕਰਨ। ਆਪ ਉਹਨਾਂ ਨੇ ਸਵੇਰੇ 4 ਵਜੇ ਗੁਰੂ ਘਰ ਹਨਾ ਖੋਲ੍ਹਣਾ, ਵਾਕ ਸਾਹਿਬ ਲੈਣੇ ਨੇ, ਤਾਂ ਇਸ ਲਈ ਉਹ ਤਾਂ ਉੱਠਣਗੇ ਭਾਈ 4 ਵਜੇ, ਤੇ ਬੱਚਿਆਂ ਨੇ ਰਾਤ ਨੂੰ ਪੜ੍ਹਨਾ ਵੀ ਹੈ, ਬੱਚੇ ਪੜ੍ਹਨ ਕਿਵੇਂ? ਇੱਕ ਕਮਰਾ ਦਿੱਤਾ ਤੇ ਅਸੀਂ ਅਹਿਸਾਨ ਕਰਦੇ ਹਾਂ। ਤੈਨੂੰ ਬਿਜਲੀ ਦਾ ਬਿੱਲ ਆਉਂਦਾ? ਤੈਨੂੰ ਬਾਬਾ, ਲੈ, ਬਾਬਾ ਕਿਹੜੀਆਂ ਗੱਲਾਂ ਕਰਦਾ, ਰੋਟੀ ਤੈਨੂੰ ਇੱਥੋਂ, ਪ੍ਰਸ਼ਾਦਾ ਤੈਨੂੰ ਇੱਥੋਂ, ਤੂੰ ਕਿਹੜੀਆਂ ਗੱਲਾਂ ਕਰਦਾ, ਤੂੰ ਪੈਸੇ ਕੀ ਕਰਨੇ ਨੇ? ਫਿਰ ਤੁਸੀਂ ਕੀ ਕਰਨੇ ਆ ਪੈਸੇ? ਦੱਸੋ ਤਾਂ ਸਹੀ ਮੈਨੂੰ। ਪਾਠੀ ਸਿੰਘ ਨਾਲ ਇਦਾਂ ਦਾ ਵਿਵਹਾਰ। ਫੇਰ ਜਿਹੜੀ ਮੈਂ ਖਾਸ ਗੱਲ ਕਹਿਣ ਲੱਗਿਆ, ਹੁਣ ਪੀੜ ਲੱਗੂਗੀ, ਹੁਣ ਚੀਸ ਪਊਗੀ ਜਿਹੜੀ ਮੈਂ ਗੱਲ ਕਹਿਣ ਲੱਗਿਆ। ਗੁਰੂ ਘਰ ਜਾ ਕੇ ਅਸੀਂ 100 ਰੁਪਏ ਦੇਣਾ, ਬਾਬਾ ਜੀ ਅਰਦਾਸ ਕਰ ਦਿਓ ਮੁੰਡਾ ਹੋ ਜਾਵੇ। ਬਾਬਾ ਜੀ ਨੇ 100 ਰੁਪਏ ਲੈ ਕੇ ਅਰਦਾਸ ਕਰਤੀ, ਤੇ ਜਦੋਂ ਵਧਾਈ ਵਾਲੇ ਬਾਬੇ ਵੀ ਆਉਣੇ ਨੇ ਤਾਂ ਉਹਨਾਂ ਨੂੰ ਵੀ 5100, 10, 11,000 ਤੋਂ ਘੱਟ ਨਹੀਂ ਦੇਣਾ, ਕਿਉਂਕਿ ਉਹ ਕਹਿੰਦੇ ਭਾਈ ਅਸੀਂ ਤਾਂ ਲੈਣੇ ਹੀ ਇੰਨੇ। ਜਿਹੜੇ ਬਾਬੇ ਅੜ ਜਾਂਦੇ ਆ ਉਹਨਾਂ ਨੂੰ 11,000 ਦੇਣਾ, ਪਾਠੀ ਤੋਂ 100 ਰੁਪਏ ਦੀ ਅਰਦਾਸ ਕਰਾਉਣੀ। ਦੱਸੋ ਸਾਡੇ ਲਈ ਕਿੱਡੀ ਸ਼ਰਮਨਾਕ ਦੀ ਗੱਲ ਹੈ। ਜਵਾਬ ਤਾਂ ਦਿਓ ਮੈਨੂੰ ਯਾਰ, ਕਿਹੜੀਆਂ ਗੱਲਾਂ ਕਰਦੇ ਹਾਂ ਅਸੀਂ, ਕਿਹੜੀ ਸਿੱਖੀ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹਾਂ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਇੱਕ ਕਾਨੂੰਨ ਪਾਸ ਕਰੇ ਵੀ ਘੱਟੋ ਘੱਟ ਹਰ ਇੱਕ ਪਾਠੀ ਸਿੰਘ ਦੀ, ਰਾਗੀ ਸਿੰਘ ਦੀ, ਢਾਡੀ ਸਿੰਘ ਦੀ 20,000 ਰੁਪਏ ਤਨਖਾਹ ਹੋਊਗੀ। ਯਾਰ ਉਹਨਾਂ ਨੇ ਆਪਦੇ ਪਾਠੀ ਸਾਹਿਬ ਮਾੜਾ ਜਿਹਾ ਕਹਿ ਦੇ ਭਾਈ ਭੇਟਾ ਇੰਨੀ ਹੈ, ਲੈ ਬਾਬਾ ਇੰਨੀ ਭੇਟਾ, ਤੇ ਐ 5-500 ਨੋਟ ਅਸੀਂ ਆਰਕੈਸਟਰਾ ਤੋਂ ਐ ਵਾਰਨੇ ਨੇ। ਸ਼ਰਮ ਨਹੀਂ ਆਉਂਦੀ? ਸਾਡੇ ਕਿਰਦਾਰ ਕਿੰਨੇ ਡਿੱਗ ਪਏ ਨੇ, ਅਸੀਂ ਕਿੱਥੇ ਖੜੇ ਆਂ? ਆਪਦੇ ਅੰਦਰ ਤਾਂ ਝਾਤੀ ਮਾਰਿਓ। ਦੁਨੀਆ ਨੂੰ ਅਸੀਂ ਬਦਲਣ ਚੱਲੇ ਆ ਤੇ ਆਪਦਾ ਪਿੰਡ, ਆਪਦੇ ਘਰੇ ਅਸੀਂ ਬਦਲ ਨਹੀਂ ਸਕਦੇ। ਗੁਰਦੁਆਰੇ ਜਾ ਕੇ ਅਸੀਂ ਇਹ ਗੱਲਾਂ ਕਰਨੀਆਂ ਨੇ, ਪਾਠੀ ਸਿੰਘਾਂ ਨੂੰ ਕਹਿਣਾ ਤੂੰ ਸਾਡੇ ਮੁਤਾਬਕ ਚੱਲ, ਉਹ ਆ ਕੇ ਸਾਨੂੰ ਬੁਲਾਵੇ, ਲੈ ਇਹਨੂੰ ਕੱਢੋ। ਪ੍ਰਧਾਨ ਜੀ ਕਹਿੰਦੇ ਨਹੀਂ ਵੀ ਇਹ ਤਾਂ ਸਹੀ ਨਹੀਂ ਬੰਦਾ, ਕੈਸ਼ੀਅਰ ਸਾਹਿਬ ਨੇ, ਫਲਾਨੇ ਸਾਹਿਬ ਨੇ। ਉਹ ਯਾਰ ਤੁਸੀਂ ਜਿਹੜਾ ਬੰਦਾ ਗੁਰੂ ਸਾਹਿਬ ਦੀ ਤਾਬਿਆ 'ਚ ਬਹਿੰਦਾ, ਗੁਰੂ ਸਾਹਿਬ ਦੀ ਹਜ਼ੂਰੀ 'ਚ, ਜਿਹੜਾ ਸਾਨੂੰ ਗੁਰਬਾਣੀ ਪੜ੍ਹ ਕੇ ਸੁਣਾਉਂਦਾ, ਗੁਰਬਾਣੀ ਨਾਲ ਜੋੜਦਾ ਸਾਡੇ ਬੱਚਿਆਂ ਨੂੰ, ਸਾਡੀਆਂ ਪੀੜ੍ਹੀਆਂ ਨੂੰ, ਉਹਦੇ ਨਾਲ ਅਸੀਂ ਐਡਾ ਵਿਵਹਾਰ ਕਰਦੇ ਹਾਂ। ਸੋ ਇਹ ਬਹੁਤ ਨਿੰਦਣਯੋਗ ਹੈ। ਗੱਲਾਂ ਤਾਂ ਹੋਰ ਵੀ ਸੀ ਕਰਨ ਵਾਲੀਆਂ, ਪਰ ਵੀਡੀਓ ਲੰਬੀ ਹੋ ਜਾਣੀ ਆ। ਉਮੀਦ ਕਰਦਾ ਤੁਸੀਂ ਸਾਰੇ ਤੇ ਗੌਰ ਕਰੋਗੇ ਅਤੇ ਪਾਠੀ ਸਿੰਘਾਂ ਨਾਲ ਡਟ ਕੇ ਸਾਥ ਦਿਓਗੇ, ਉਹਨਾਂ ਨੂੰ ਭਾਈ ਜੀ ਤੋਂ ਬਿਨਾਂ ਬੋਲੋਗੇ ਨਹੀਂ ਤੇ ਉਹਨਾਂ ਦੀ ਘੱਟੋ ਘੱਟ ਤਨਖਾਹ 20,000 ਰੁਪਏ ਦਿਓ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।